ਲੱਖ ਬਰੀਆ ਵਾਰਨੇ ਬਲਿਹਾਰਨੇ ਲੱਖ ਬਰੀਆ, ਵਾਰਨੇ ਬਲਿਹਾਰਨੇ ਲੱਖ ਬਰੀਆ। ਨਮੋ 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 ਨਾਮ ਸਾਹਿਬ ਵਾਰਨੇ ਬਲਿਹਾਰਨੇ ਲੱਖ ਬਰੀਆ। ਨਮੋ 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 ਨਾਮ ਸਾਹਿਬ ਕੋ ਪ੍ਰਾਣ ਅਧਰੀਆ, ਵਾਰਨੇ ਬਲਿਹਾਰਨੇ ਲੱਖ ਬਰੀਆ, ਵਾਰਨੇ ਬਲਿਹਾਰਨੇ ਲੱਖ ਬਰੀਆ, ਵਾਰਨੇ ਬਲਿਹਾਰਨੇ ਲੱਖ ਬਰੀਆ, ਵਾਰਨੇ ਬਲਿਹਾਰਨੇ ਲੱਖ ਬਰੀਆ। ਜਿਸ ਮਿਲਤੇ, ਜਿਸ ਮਿਲਤੇ, ਜਿਸ ਮਿਲਤੇ, ਜਿਸ ਮਿਲਤੇ ਰਾਮ ਲਾਗੀ, ਐਸਾ ਗੁਣ ਪਾਈਏ ਵਡ ਭਾਗੀ, ਐਸਾ ਗੁਣ ਪਾਈਏ ਵਡ ਭਾਗੀ, ਐਸਾ ਗੁਣ ਪਾਈਏ।
ਸਾਰੀ ਮਾਰਕੀਟ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਗੁਰੂ ਨਾਨਕ ਜੀ ਦੇ ਜਨਮ ਦਿਨ ਤੇ। ਸਾਰੀ ਮਾਰਕੀਟ, ਆਈ ਬਲਾਕ ਮਾਰਕੀਟ ਸਰਾਭਾ ਨਗਰ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਗੁਰਪੁਰਬ ਦੇ ਦਿਹਾੜੇ ਤੇ ਨਗਰ ਕੀਰਤਨ ਜਿਹੜਾ ਸਰਾਭਾ ਨਗਰ ਵਿੱਚ ਆ ਰਿਹਾ ਹੈ, ਅਸੀਂ ਉਸ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਾਰੀ ਮਾਰਕੀਟ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਅਸੀਂ ਮਾਰਕੀਟ ਵੱਲੋਂ ਸਾਰੀ ਸੇਵਾ ਦੇ ਵਿੱਚ ਹਾਜ਼ਰ ਹੈਗੇ।
ਬਲੋਕ ਮਾਰਕੀਟ ਵੱਲੋਂ ਜਿਹੜਾ ਨਗਰ ਕੀਰਤਨ ਆ ਰਿਹਾ ਗੁਰੂ ਨਾਨਕ ਦੇਵ ਜੀ ਦੇ, ਤੇ ਉਹਨਾਂ ਨੂੰ welcome ਕਰਦੇ ਹਾਂ ਤੇ ਨਾਲ ਆਪਾਂ ਜੋ ਵੀ ਤਿਲਫੁਲ ਭੇਟਾ ਹੈ ਤੇ ਸੇਵਾ ਲਾਈ ਹੈ ਸੰਗਤ ਨੇ, ਉਹ ਆਪਾਂ ਹੁਣ ਮਤਲਬ ਕਰ ਰਹੇ ਹਾਂ, ਵਰਤਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਆ ਰਿਹਾ, ਸਾਰੀ ਸੰਗਤਾਂ ਨੇ ਮਾਰਕੀਟ ਵਾਲਿਆਂ ਰਲ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ ਜੀ।
ਸਾਰੀ ਮਾਰਕੀਟ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਗੁਰੂ ਨਾਨਕ ਜੀ ਦੇ ਜਨਮ ਦਿਨ ਤੇ। ਸਾਰੀ ਮਾਰਕੀਟ, ਆਈ ਬਲਾਕ ਮਾਰਕੀਟ ਸਰਾਭਾ ਨਗਰ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਗੁਰਪੁਰਬ ਦੇ ਦਿਹਾੜੇ ਤੇ ਨਗਰ ਕੀਰਤਨ ਜਿਹੜਾ ਸਰਾਭਾ ਨਗਰ ਵਿੱਚ ਆ ਰਿਹਾ ਹੈ, ਅਸੀਂ ਉਸ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਾਰੀ ਮਾਰਕੀਟ ਵੱਲੋਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਅਸੀਂ ਮਾਰਕੀਟ ਵੱਲੋਂ ਸਾਰੀ ਸੇਵਾ ਦੇ ਵਿੱਚ ਹਾਜ਼ਰ ਹੈਗੇ।
ਬਲੋਕ ਮਾਰਕੀਟ ਵੱਲੋਂ ਜਿਹੜਾ ਨਗਰ ਕੀਰਤਨ ਆ ਰਿਹਾ ਗੁਰੂ ਨਾਨਕ ਦੇਵ ਜੀ ਦੇ, ਤੇ ਉਹਨਾਂ ਨੂੰ welcome ਕਰਦੇ ਹਾਂ ਤੇ ਨਾਲ ਆਪਾਂ ਜੋ ਵੀ ਤਿਲ ਪੁਲ ਬੇਟਾ ਹੈ, ਇੱਥੇ ਸੇਵਾ ਲਾਈ ਹੈ ਸੰਗਤ ਨੇ, ਉਹ ਆਪਾਂ ਹੁਣ ਮਤਲਬ ਕਰ ਰਹੇ ਹਾਂ, ਵਰਤਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਨਗਰ ਕੀਰਤਨ ਆ ਰਿਹਾ ਜੀ।
ਨਗਰ ਕੀਰਤਨ ਆ ਰਿਹਾ, ਸਾਰੀ ਸੰਗਤਾਂ ਨੇ ਮਾਰਕੀਟ ਵਾਲਿਆਂ ਰਲ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ ਜੀ।